ਅਮਰਸਰ ਦੇ ਥਾਣਾ ਸਦਰ ਦੀ ਪੁਲਿਸ ਨੂੰ ਉਸ ਲਈ ਵੱਡੀ ਕਾਮਯਾਬੀ ਮਿਲੀ ਜਦੋਂ ਪਿਛਲੇ ਦਿਨੀ ਇੱਕ ਐਕਟਿਵਾ ਸਵਾਰ ਲੜਕੀ ਦਾ ਦੋ ਨੌਜਵਾਨਾਂ ਵੱਲੋਂ ਮੋਬਾਈਲ ਫੋਨ ਖੋ ਲਿਆ ਗਿਆ ਸੀ ਜਿਸ ਤੇ ਚੱਲਦੇ ਥਾਣਾ ਸਦਰ ਦੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਨੌਜਵਾਨ ਇੱਕ ਹੋਮਗਾਰਡ ਜਵਾਨ ਦੇ ਲੜਕੇ ਹਨ ਜਿਨ੍ਹਾਂ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਨ੍ਹਾਂ ਵਿੱਚ ਦੇ ਵਿੱਚੋਂ ਇੱਕ ਦੇ ਖਿਲਾਫ ਪਹਿਲਾਂ ਵੀ ਇੱਕ ਮਾਮਲਾ ਦਰਜ ਹੈ ਪੁਲਿਸ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਇਹਨਾਂ ਨੂੰ ਮਾਨ ਜੋ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਨਾ ਹਸਲ ਕੀਤਾ ਜਾਵੇਗਾ ਅਤੇ ਇਹ ਮਾਨਦਰਾ ਹੋਰੀ ਖਲਾਸੀ ਹੋਣ ਦੀ ਸੰਭਾਵਨਾ ਹੈ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਜੇਕਰ ਇਹਨਾਂ ਦੇ ਪਿਤਾ ਜੋ ਕਿ ਹੌਮਗਾਰ ਵਿੱਚ ਹਨ ਉਹਨਾਂ ਦੇ ਵੀ ਸਮੂਲਿਤ ਪਾਈ ਜਾਂਦੀ ਹੈ ਤਾਂ ਉਹਨਾਂ ਦੇ ਖਿਲਾਫ ਵੀ ਬੰਦ ਦੀ ਕਾਰਵਾਈ ਕੀਤੀ ਜਾਵੇਗੀ ਨੈਟਿੰਗ ਇਹ ਉਹਦੇ ਚ ਕਿੰਨੇ ਕੇ ਬੰਦੇ ਅਰੈਸਟ ਹੋਏ ਜੀ ਇਨਾ ਕਿ 8:00 4:00 ਨੂੰ 7:30 ਵਜੇ ਸ਼ਾਮ ਇੱਕ ਤਰਨਪ੍ਰੀਤ ਕੌਰ ਦੇ ਨਾਮ ਦੀ ਲੜਕੀ ਸੀ ਜਿਹੜੀ ਬਾਬਾ ਸ਼ਿਦਾ ਤੋਂ ਮੱਥਾ ਟੇਕ ਕੇ ਆਪਣੇ ਘਰੋਂ ਆ ਰਹੀ ਸੀ ਰਸਤੇ ਦੇ ਵਿੱਚ ਉਹ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਜਿਹੜਾ ਵਾ ਉਹਦੇ ਨਾਲ ਮੋਬਾਈਲ ਦੀ ਲੁੱਟ ਕੀਤੀ ਗਈ ਸੀ ਜੋ ਇਸੇ ਮਗਰਮਿੰਦੀ ਵਿੱਚ ਤਫਤੀਸ਼ ਕਰਦੇ ਹੋਏ ਏਸੀ ਤਰਸੇਮ ਸਿੰਘ ਏਸੀ ਜੀਵਨ ਸਿੰਘ ਚੌਕੀ ਇੰਚਾਰਜ ਵਿਜਨਗਰ ਪੁਲਿਸ ਮੇਰੇ ਵੱਲੋਂ ਮਾਨਯੋਗ ਸੀਬੀ ਸਾਹਿਬ ਏਡੀਐਸਪੀ ਸਾਹਿਬ ਔਰ ਸੀਏਸੀਪੀ ਸਾਹਿਬ ਨੂੰ ਮਰੀਅਤ ਅਨੁਸਾਰ ਦੇ ਮੁਤਾਬਕ ਤਫਤੀਸ਼ ਨੂੰ ਜਲਦੀ ਮੁਕੰਮਲ ਕਰਦੇ ਹੋਏ ਜਿਹੜਾ ਦੁਪਹਿਰ ਵੀ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਹੈ ਇਹਦੇ ਵਿੱਚ ਰੋਹਨ ਤੇ ਰਿਤਿਕ ਦੋਨੋਂ ਸਕੇ ਪਾਈ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਪਾਸੋਂ ਜਿਹੜਾ ਖੋਸ਼ ਉਦਾ ਮੋਬਾਈਲ ਵੀ ਰਿਕਵਰ ਕਰ ਲਿਆ ਗਿਆ ਔਰ ਮੋਟਰਸਾਈਕਲ ਜੋ ਇਹਨਾਂ ਨੇ ਵਾਰਦਾਤ ਵਾਲੀ ਜਗ੍ਹਾ ਤੇ ਵਰਤਿਆ ਗਿਆ ਸੀ ਉਹ ਵੀ ਜਿਹੜਾ ਮੌਕੇ ਤੇ ਛੱਡ ਗਿਆ ਸੀ ਉਹਨੂੰ ਵੀ ਰਿਕਵਰ ਕੀਤਾ ਗਿਆ ਹੈ ਹਾਂਜੀ ਹਾਂਜੀ ਉਹਦੇ ਵਿੱਚ ਨਾ ਇਹ ਆ ਵੀ ਇਹ ਦੋਨੋਂ ਲੜਕੇ ਜਿਹੜੇ ਪੀਸੀ ਹੈ ਹੋਂਗਾਰਡ ਦੇ ਵਿੱਚ ਆ ਉਪਦੇਸ਼ ਕੁਮਾਰ ਉਹਦੇ ਲੜਕੇ ਨੇ ਉਦੇ ਬਾਰੇ ਵੀ ਜਿਹੜੀ ਅਸੀਂ ਤਫ਼ਤੀਸ਼ ਕੀਤੀ ਜਾ ਰਹੀ ਹੈ ਕਿ ਉਹਦਾ ਕੋਈ ਰੋਲ ਹੋਏਗਾ ਤਾਂ ਵੀ ਮਤਲਬ ਕੋ ਉਹਦੇ ਸੰਬੰਧ ਵਿੱਚ ਵੀ ਬਾਚਿਆ ਜਾ ਰਿਹਾ ਸਰ ਕਿੰਨੀ ਕਮਰਸ ਦੇ ਮੁੰਡਿਆਂ ਦੀ ਕੋਈ ਨਸ਼ੇ ਦੀ ਆਦੀ ਸੀ ਨਹੀਂ ਇਸ ਵਿੱਚ ਕੋਈ ਉਹਨਾਂ ਦੀ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਤਫ਼ਤੀਸ਼ਦਾਨਾਂ ਦੇ ਬਾਰੇ ਜਿਹੜੀ ਆ ਬਾਚਿਆ ਜਾ ਰਹੀ ਜੀ ਸਰ ਕੋਈ ਪਹਿਲੇ ਵਗੈਰਾ ਕੋ ਪਰਚਾ ਵਗੈਰਾ ਨਹੀਂ ਤਹੀ ਹਾਂ ਇਹਦੇ ਇੱਕ ਛੋਟੇ ਭਰਾ ਰਿਤਿਕ ਤੇ ਇੱਕ ਪਹਿਲਾ ਕ ਬਚੋਰੀ ਦਮ ਕਰਵਾਣ ਦਾ ਰਿਸਾਲ 2020 ਚ ਦਰਜ ਹੋਇਆ ਜਿਹੜਾ ਦੂਜਾ ਰੋਹਿਨ ਉਹਤੇ ਬਈ ਮੋ ਕਰਵਾ ਦਰਜ ਨਹੀਂ ਆਇਆ ਸਰ ਕਿੱਥੋਂ ਦੇ ਰਹਿਣ ਵਾਲੇ ਸੀ ਜੀ ਇਹ ਇਥੋਂ ਦੇ ਜੀ ਆਪਣੇ ਜਨਰਲ ਸਟੋਰ ਹੈਗਾ ਜੀ ਮਜੀਠ ਇਨਾਂ ਦੀ ਪੜ੍ਹਾਈ ਕਿੰਨੀ ਕੀ ਗਈ ਹੈ ਇਹਨਾਂ ਦੀ ਪੜ੍ਹਾਈ ਤਕਰੀਬਨ ਪਲੱਸ 2 ਦਾ ਤੱਕ ਹੈਗੀ ਹੈ ਜੇ ਗਾਂਵ ਬਾਰੇ ਜਿਹੜਾ ਇਨਵੈਸਟੀਗੇਸ਼ਨ ਹੋਰ ਕੀਤੀ ਜਾ ਰਹੀ ਹੈ ਦੇਖਾਂਗੇ ਇਹਦਾ ਗਾਂਵ ਕੀ ਇਸ ਰੋਲ ਹੁੰਦਾ ਕਿਦਾ ਕਿਦਾ ਕਿੰਨੀ ਪੜ੍ਹਾਈ ਕੀਤੀ ਕਿੱਥੋਂ ਕੀਤੀ ਹੈ ਜਾਂ ਕੋਈ ਇਹਨਾਂ ਦੇ ਹੋਰ 1200 ਜੀ ਕੋਈ ਹੋਰ ਇਹਨਾਂ ਦੀ এনਰੋਲਮੈਂਟ ਛੋਣ ਕੇ ਉਹਨਾਂ ਨੂੰ ਵੀ ਟੈਸਟ ਕੀਤਾ ਜਾਏਗਾ ਨਹੀਂ ਇਹਦੇ ਬਾਰੇ ਜਿਹੜੀ ਆ ਹੋਈ ਇਹਦੇ ਨਹੀਂ ਸਾਨੂੰ ਮੌਕੇ ਤੇ ਜਦੋਂ ਦ੍ਰਸ਼ਟੀ ਚੌਂਦੀ ਨੂੰ ਕੱਲੀ ਨੂੰ ਦੇਖਿਆ ਤਾਂ ਉਸੇ ਹੀ ਉਹਦੇ ਵਾਰਦਾਤ ਸਮੇਂ ਵਾਰਦਾਤ ਦਾ ਨੂੰ ਇੰਝਾਮ ਦਿੱਤਾ ਜੀ